ਮਾਪੇ ਅਧਿਆਪਕ ਮਿਲਣੀ ਵਰਕਸ਼ਾਪ ਮੌਕੇ MLA ਡਾਕਟਰ ਅਜੇ ਗੁਪਤਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਨਵਾਂਕੋਟ ਵਿਖੇ ਪਹੁੰਚੇ ਅਤੇ ਸਕੂਲ ਦੇ ਪ੍ਰਿੰਸੀਪਲ ਮੈਡਮ ਨਵਦੀਪ ਕੌਰ ਗਿੱਲ ਅਤੇ ਸਮੂਹ ਸਟਾਫ ਵੱਲੋਂ MLA ਡਾਕਟਰ ਅਜੇ ਗੁਪਤਾ ਨੂੰ ਜੀ ਆਇਆਂ ਆਖਿਆ ਗਿਆ ਅਤੇ ਸਕੂਲ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਦੇ ਮਾਪੇ ਆਪਣੇ ਬੱਚਿਆਂ ਦੀ ਪ੍ਰਗਤੀ ਰਿਪੋਰਟ ਅਤੇ ਸਕੂਲ ਵੱਲੋਂ ਕਰਵਾਈ ਗਈ ਮਾਪੇ ਅਧਿਆਪਕ ਮਿਲਣੀ ਵਰਕਸ਼ਾਪ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਨਵਦੀਪ ਕੌਰ ਗਿੱਲ ਵੱਲੋਂ ਮਾਪੇ ਅਧਿਆਪਕ ਮਿਲਣੀ ਮਾਪਿਆਂ ਦੀ ਵਰਕਸ਼ਾਪ ਦੇ ਪੋਸਟਰ ਦਾ ਰਸਮੀ ਉਦਘਾਟਨ MLA ਡਾਕਟਰ ਅਜੇ ਗੁਪਤਾ ਅਤੇ ਸਮੂਹ ਸਟਾਫ ਵੱਲੋਂ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਨਵਦੀਪ ਕੌਰ ਗਿੱਲ ਵੱਲੋਂ ਵਿਦਿਆਰਥੀਆਂ ਦੀਆਂ ਸਿੱਖਿਆ ਦੇ ਖੇਤਰ ਵਿੱਚ ਕੀਤੀਆਂ ਗਈਆਂ ਪ੍ਰਾਪਤੀਆਂ ਬਾਰੇ ਮਾਪਿਆਂ ਨੂੰ ਜਾਣਕਾਰੀ ਦਿੱਤੀ ਗਈ।
ਇਸ ਸਕੂਲ ਦੇ ਜਿਹੜੇ ਪ੍ਰਿੰਸੀਪਲ ਮੈਡਮ ਨੇ ਨਵਦੀਪ ਕੌਰ ਜੀ, ਮੈਂ ਦੇਖ ਰਿਹਾ ਕਿ ਪ੍ਰਿੰਸੀਪਲ ਮੈਮ ਜਿਹੜੇ ਆ ਬਹੁਤ ਮਿਹਨਤ ਕਰਕੇ, ਬਹੁਤ ਸਿੰਸੀਅਰਲੀ ਮਿਹਨਤ ਕਰਦੇ ਨੇ ਔਰ ਇਸ ਸਕੂਲ ਨੂੰ ਜਿਹੜਾ ਬੁਲੰਦੀਆਂ ਤੱਕ ਲੈ ਕੇ ਜਾ ਰਹੇ ਨੇ। ਸੋ ਸਭ ਤੋਂ ਪਹਿਲਾਂ ਤੇ ਮੈਂ ਪ੍ਰਿੰਸੀਪਲ ਮੈਮ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਅੱਜ ਇਹ ਸਕੂਲ ਜਿਹੜਾ ਜਿਸ ਮੁਕਾਮ ਤੇ ਵੀ ਪਹੁੰਚਿਆ, ਉਹਦੇ ਵਿੱਚ ਮੈਕਸਿਮਮ ਕੰਟਰੀਬਿਊਸ਼ਨ ਜਿਹੜੀ ਹੈ ਉਹ ਮੈਮ ਤੁਹਾਡੀ ਹੈ, ਮੈਂ ਦੇਖ ਸਕਦਾ। ਸੋ ਇੱਕ ਵਾਰੀ ਮੈਮ ਵਾਸਤੇ ਜ਼ੋਰਦਾਰ ਜਿਹੜੀਆਂ ਤਾਲੀਆਂ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਇੱਥੇ ਪਹੁੰਚੇ ਸਾਡੇ head mistress Missus Pushpinder Kaur, resource coordinator Navdeep Joshi ji, Vinod Kalia ji, ਸਾਡੀ ਆਮ ਆਦਮੀ ਪਾਰਟੀ ਦੇ ਬਹੁਤ ਹੀ ਕਰਮਠ, ਬਹੁਤ ਹੀ ਮਿਹਨਤੀ, ਜਿਹੜਾ ਬਦਲਾਅ ਅਸੀਂ ਸੋਚ ਕੇ ਸਾਡੀ ਸਰਕਾਰ ਆਈ ਸੀ, ਉਸ ਬਦਲਾਅ ਨੂੰ ਪੂਰਾ ਕਰਨ ਲਈ, ਉਸ ਬਦਲਾਅ ਨੂੰ ਲਿਆਉਣ ਲਈ ਸਾਡੀ ਪਾਰਟੀ ਦੇ ਬੜੇ ਹੀ ਹੋਣਹਾਰ, ਮਿਹਨਤੀ, ਇਮਾਨਦਾਰ, ਬਹੁਤ ਹੀ ਸੀਨੀਅਰ ਸਾਡੇ ਵਲੰਟੀਅਰ ਸਾਹਿਬਾਨ ਤੇਜਪਾਲ ਜੀ, ਉਹਨਾਂ ਦੇ ਨਾਲ ਪਹੁੰਚੇ ਇੱਥੇ ਸਾਡੀ ਪਾਰਟੀ ਦੇ ਐਸਐਮਸੀ ਦੇ ਮੈਂਬਰ ਚਰਨਜੀਤ ਸਿੰਘ ਜੀ, ਬਲਾਕ ਇੰਚਾਰਜ ਸਾਡੇ ਮਨਜੀਤ ਸਿੰਘ ਜੀ, ਸਾਡੇ ਬਹੁਤ ਮਿਹਨਤੀ ਬਿੱਟੂ ਦੋਦੀ ਜੀ, ਜਿਹੜੇ ਕਿ ਹਮੇਸ਼ਾ ਹੀ ਕਨਸਟੀਚੁਐਂਸੀ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰਦੇ ਨੇ ਮੇਰੇ ਨਾਲ, ਉਹਨਾਂ ਦਾ ਇੱਥੇ ਪਹੁੰਚਣ ਤੇ, ਸਾਡੇ ਟ੍ਰੇਡ ਵਿੰਗ ਦੇ ਕੋਆਰਡੀਨੇਟਰ ਸੈਂਟਰ ਹਲਕੇ ਦੇ ਸੰਜੀਵ ਲਾਲੀ ਜੀ, ਸਾਡੇ ਪੰਕਜ ਸੋਈ ਜੀ, ਔਰ ਮੇਰੀ ਭੈਣ ਇੱਥੇ ਪਹੁੰਚੀ ਭਾਰਤੀ ਜੀ, ਉਹਨਾਂ ਦੀ ਬੇਟੀ ਨਿਤਿਕਾ ਜੀ, ਔਰ ਬਹੁਤ ਹੀ ਪ੍ਰਾਊਡ ਪੇਰੈਂਟਸ ਜਿਹੜੇ ਕਿ ਅੱਜ ਇੱਥੇ ਪਹੁੰਚੇ ਨੇ ਅੱਜ ਦੀ ਇਸ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ, ਉਹਨਾਂ ਦਾ ਔਰ ਡਾਕਟਰ ਸਾਰਥਕ ਜਿਹੜੇ ਮੇਰੇ ਕੰਮ ਦੇ ਵਿੱਚ ਮੇਰਾ ਸਾਥ ਦਿੰਦੇ ਨੇ, ਪਲਾਨ ਕਰਦੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਹੈ। ਸੋ ਮੈਂ ਗੱਲ ਕਰਾਂਗਾ ਕਿ ਜਦੋਂ ਸਾਡੀ ਸਰਕਾਰ ਆਈ ਸੀਗੀ ਤੇ ਅਸੀਂ ਕਿਹਾ ਸੀ ਕਿ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਕ੍ਰਾਂਤੀ ਲੈ ਕੇ ਆਵਾਂਗੇ। ਉਹ ਕ੍ਰਾਂਤੀ ਜਿਹੜੀ ਅੱਜ ਸਾਫ਼ ਨਜ਼ਰ ਆ ਰਹੀ ਹੈ। ਜਿੰਨੀਆਂ ਉਪਲਬਧੀਆਂ ਮੈਡਮ ਨੇ ਦੱਸੀਆਂ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਉਹ ਜਿੰਦਾ ਜਾਗਦਾ ਇੱਕ ਉਦਾਹਰਨ ਹੈ ਕਿ ਕਿਸ ਤਰ੍ਹਾਂ ਜਿਹੜੇ ਸਰਕਾਰੀ ਸਕੂਲ ਨੇ ਉਹ ਕਿਸ ਤਰ੍ਹਾਂ ਜਿਹੜੇ ਮਿਹਨਤ ਕਰ ਰਹੇ ਨੇ। ਤਕਰੀਬਨ ਅੱਠ ਸੌ ਸੰਤਾਲੀ ਬੱਚੇ ਜਿਹੜੇ ਆ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ, ਬਹੁਤ ਵੱਡੀ ਇੱਕ ਅਚੀਵਮੈਂਟ ਹੈ। This is not a small thing. ਅੱਠ ਸੌ ਸੰਤਾਲੀ ਬੱਚੇ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਤੇ ਐਮ ਬੀ ਬੀ ਐਸ ਦਾ ਦਾਖਲਾ ਲਿਆ ਉਹਨਾਂ ਨੇ। ਅੱਜ ਅੱਠ ਸੌ ਸੰਤਾਲੀ ਬੱਚਿਆਂ ਦਾ, ਪੇਰੈਂਟਸ ਦਾ ਮੈਂ ਕਹਾਂਗਾ ਸੁਪਨਾ ਜਿਹੜਾ ਪੂਰਾ ਹੋਇਆ, ਇਹ ਇੱਕ ਬਦਲਾਵ ਹੈ। ਇਸ ਦੇ ਨਾਲ ਨਾਲ ਹੀ ਆਈ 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 I T ਦੇ ਵਿੱਚ ਦੋ ਸੌ ਇਕਾਹਠ ਬੱਚੇ ਜਿਹੜੇ ਇੰਜੀਨੀਅਰ ਬਣਨ ਜਾ ਰਹੇ ਨੇ, ਜਿਹੜੇ ਆਪਣੇ ਪੈਰਾਂ ਤੇ ਖੁਦ ਖੜੇ ਹੋਣਗੇ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਜਾਣਗੇ। ਜੇ ਅਸੀਂ ਬਦਲਾਵ ਦੀ ਗੱਲ ਕਰੀਏ ਤੇ ਇਸ ਦਾ ਕ੍ਰੈਡਿਟ ਜਿਹੜਾ, ਇਸ ਦਾ ਪੂਰਾ ਕ੍ਰੈਡਿਟ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਵੇਲੇ ਪੰਜਾਬ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਪਹਿਲੇ ਦਿੱਲੀ ਦੇ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆਂਦੀ।
ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਨਵਦੀਪ ਕੌਰ ਗਿੱਲ ਵੱਲੋਂ MLA ਡਾਕਟਰ ਅਜੇ ਗੁਪਤਾ ਅਤੇ ਉਹਨਾਂ ਨਾਲ ਆਏ ਪਾਰਟੀ ਦੇ ਵੱਖ-ਵੱਖ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੀਐਨਓ ਵਿਨੋਦ ਕਾਲੀਆ ਅਤੇ ਸਕੂਲ ਦੇ ਸਟਾਫ ਮੈਂਬਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਵੱਖ-ਵੱਖ ਪ੍ਰਕਾਰ ਦੀਆਂ ਕਲਾਕ੍ਰਿਤਾਂ, ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਵਿਦਿਆਰਥੀਆਂ ਵੱਲੋਂ ਬਣਾਏ ਗਏ ਮਾਡਲਾਂ ਦੀ ਪ੍ਰਦਰਸ਼ਨੀ ਦੇਖ ਕੇ MLA ਡਾਕਟਰ ਅਜੇ ਗੁਪਤਾ ਬਹੁਤ ਪ੍ਰਭਾਵਿਤ ਹੋਏ ਅਤੇ ਵਿਦਿਆਰਥੀਆਂ ਨੂੰ ਇਸੇ ਪ੍ਰਕਾਰ ਮਿਹਨਤ ਕਰਦੇ ਰਹਿਣ ਦੀ ਪ੍ਰੇਰਣਾ ਦਿੱਤੀ ਗਈ।
ਹਾਂਜੀ ਸਰ, ਮਾਪੇ ਅਧਿਆਪਕ ਮਿਲਣੀ ਮੌਕੇ ਅੱਜ ਤੁਸੀਂ ਸਕੂਲ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੂਰੇ ਪੰਜਾਬ ਦੇ ਅੰਦਰ ਅੱਜ ਜਿਹੜੀ ਹੈ ਪੇਰੈਂਟ ਟੀਚਰ ਮੀਟਿੰਗ ਸਾਰੇ ਗਵਰਨਮੈਂਟ ਸਕੂਲਸ ਦੇ ਵਿੱਚ ਅ, ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਇਹ ਇੱਕ ਬਹੁਤ ਹੀ ਅੱਛਾ ਸਰਕਾਰ ਦਾ ਉਪਰਾਲਾ ਹੈ। ਇਹਦੇ ਵਿੱਚ ਜਿਹੜਾ ਹੈ ਕਿ ਇੱਕ ਮੌਕਾ ਮਿਲਦਾ ਹੈ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਸਟਾਫ ਦੇ ਨਾਲ, ਸਕੂਲ ਦੇ ਸਟਾਫ ਦੇ ਨਾਲ ਇੰਟਰੈਕਟ ਕਰਨ ਦਾ। ਉਹ ਤੋਂ ਪਤਾ ਲੱਗਦਾ ਕਿ ਉਹਨਾਂ ਦਾ ਬੱਚਿਆਂ ਦੇ ਵਿੱਚ ਕੀ ਖੂਬੀਆਂ ਨੇ, ਬੱਚਿਆਂ 'ਚ ਕੀ ਖਾਮੀਆਂ ਨੇ, ਉਹ ਪੇਰੈਂਟਸ ਦੇ ਧਿਆਨ 'ਚ ਲਿਆਈਆਂ ਜਾਂਦੀਆਂ ਔਰ ਸਟਾਫ ਜਿਹੜਾ ਉਹ ਪੂਰੀ ਇੰਟਰੈਕਸ਼ਨ ਦੇ ਨਾਲ। ਇਸ ਦਾ ਫਾਇਦਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਬੱਚੇ ਦਾ ਇੰਟਰਸਟ ਕਿਹੜੀ ਸਟਰੀਮ 'ਚ ਹੈ, ਉਹ ਸਟਰੀਮ 'ਚ ਹੀ ਉਹ ਬੱਚਾ ਜਾਏਗਾ ਔਰ ਆਪਣੇ ਆਪ ਨੂੰ ਐਕਸੈਲ ਕਰ ਪਾਏਗਾ। ਸੋ ਮੈਂ ਸਮਝਦਾ ਕਿ ਸਰਕਾਰ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਕਿ ਬੜਾ ਅੱਛਾ ਉਪਰਾਲਾ ਜਿਹੜਾ ਉਹਨਾਂ ਨੇ ਕੀਤਾ। ਇਹਦੇ ਰਿਜ਼ਲਟਸ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਅੱਛੇ ਮਿਲਣਗੇ ਸਾਨੂੰ। ਔਰ ਇਸ ਦੇ ਨਾਲ ਨਾਲ ਹੀ ਜਿਹੜਾ ਸਕੂਲ ਦੀਆਂ ਜਿਹੜੀਆਂ ਡਿਵੈਲਪਮੈਂਟਸ ਹੋ ਰਹੀਆਂ ਸਕੂਲ ਦੇ ਵਿੱਚ, ਚਾਹੇ ਉਹ ਇਨਫਰਾਸਟ੍ਰਕਚਰ ਹੈ, ਚਾਹੇ ਉਹ ਫੈਕਲਟੀ ਹੈ, ਚਾਹੇ ਉਹ ਸਪੋਰਟਸ ਦੇ ਖੇਤਰ ਦੀ ਗੱਲ ਕਰੀਏ ਜਾਂ ਅਸੀਂ ਕਹਿ ਲਓ ਕਿ ਓਵਰਆਲ ਬੱਚਿਆਂ ਦੇ ਡਿਵੈਲਪਮੈਂਟ ਦੀ ਗੱਲ ਕਰੀਏ ਤੇ ਬਹੁਤ ਅੱਛਾ ਇੱਕ ਉਪਰਾਲਾ ਜਿਹੜਾ ਸਰਕਾਰ ਕਰ ਰਹੀ ਹੈ ਔਰ ਇਹੋ ਹੀ ਬਦਲਾਵ ਹੈ ਜਿਹੜਾ ਅਸੀਂ ਦੇਖ ਰਹੇ ਹਾਂ। ਔਰ ਮੈਂ ਸਮਝਦਾ ਕਿ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਜਿਹੜਾ ਪਹਿਲੇ ਹੀ ਅਸੀਂ, ਤੁਸੀਂ ਦੇਖ ਹੀ ਸਕਦੇ ਹੋ ਕਿ ਪੰਜਾਬ ਜਿੱਥੋਂ ਤੱਕ ਐਜੂਕੇਸ਼ਨ ਦਾ ਖੇਤਰ ਦਾ ਤਅੱਲੁਕ ਹੈ, ਨੰਬਰ ਇੱਕ ਤੇ ਆ ਚੁੱਕਾ ਪੂਰੇ ਹਿੰਦੁਸਤਾਨ ਦੇ ਵਿੱਚ। ਇਹਦੇ ਵਿੱਚ ਸਾਡੇ ਸਾਰੇ ਹੀ ਮੰਤਰੀ ਸਾਹਿਬਾਨ ਜੋ ਔਰ ਉਹਦੇ ਨਾਲ ਨਾਲ ਜੋ ਵੀ MLA ਸਾਹਿਬਾਨ ਆਪਣੇ ਹਲਕਿਆਂ 'ਚ ਬਹੁਤ ਮਿਹਨਤ ਕਰ ਰਹੇ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਸਿੱਖਿਆ ਦੇ ਖੇਤਰ 'ਚ ਜਿਹੜਾ ਅਸੀਂ ਪ੍ਰੋਮਿਸ ਕੀਤਾ ਸੀਗਾ ਕ੍ਰਾਂਤੀ ਦਾ, ਉਹ ਕ੍ਰਾਂਤੀ ਦੇਖਣ ਨੂੰ ਮਿਲ ਰਹੀ ਹੈ ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਹਰ ਬੱਚਾ ਪੰਜਾਬ ਦੇ ਵਿੱਚ ਜਿਹੜਾ ਉਹ ਪੜ੍ਹਿਆ ਲਿਖਿਆ ਹੋ ਕੇ, ਬਣ ਕੇ ਆਪਣੇ ਪੈਰਾਂ ਤੇ ਖੁਦ ਖੜਾ ਹੋਊਗਾ ਔਰ ਆਪਣੇ ਪਰਿਵਾਰ ਨੂੰ ਇੱਕ ਅੱਛੀ ਸਿਹਤ ਜਿਹੜੀ ਆ ਉਹ ਦਊਗਾ। ਧੰਨਵਾਦ ਜੀ।